ਠੇਕਾ ਸ਼ਰਾਬ ਦੇਸੀ, ਠੇਕਾ ਸ਼ਰਾਬ ਅੰਗਰੇਜ਼ੀ, ਪਰ ਮੂਹਰੇ ਦੁੱਧ ਦਾ ਲੰਗਰ, ਇਹਦਾ ਕੀ ਕਾਰਨ ਆ ਜੀ?
ਅੱਜ ਮੈਂ ਇੱਥੋਂ ਦੁੱਧ ਪੀਤਾ, ਦੁੱਧ ਪੀਂਦੇ ਹੀ ਮੈਨੂੰ ਇਦਾਂ ਲੱਗਦਾ ਕਿ ਮੇਰਾ ਦਾਰੂ ਨੂੰ ਜੀ ਨਹੀਂ ਕਰ।
ਪਹਿਰੇਦਾਰ ਅਤੇ Punjabi halat yv ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਜੀ ਕੋਟਕਪੂਰਾ ਤੋਂ ਮੋਗਾ ਨੂੰ ਜਾਣ ਵਾਲਾ ਮੁੱਖ ਮਾਰਗ, ਰਾਸ਼ਟਰੀ ਮਾਰਗ ਦੇ ਉੱਪਰ ਵਸਦਾ ਪਿੰਡ ਪੰਜਗਰਾਈ ਕਲਾਂ। ਪੰਜਗਰਾਈ ਕਲਾਂ ਦੇ ਇੱਕ ਵਿਲੱਖਣ ਗੱਲ ਇਹ ਹੋਈ ਹੈ ਕਿ ਉੱਪਰ ਤੁਸੀਂ ਲਿਖਿਆ ਜੋ ਹੈਗਾ, ਜੋ ਵੇਖੋਗੇ ਠੇਕਾ ਸ਼ਰਾਬ ਦੇਸੀ, ਇੱਥੇ ਜੋ ਚਿਕਨ ਮਿਲਦਾ, ਜੋ ਤਰ੍ਹਾਂ ਤਰ੍ਹਾਂ ਦੇ ਮਿਲਦੇ ਆ, ਪਰ ਅੱਜ ਥੱਲੇ ਝਾਤ ਮਾਰੋਗੇ ਤਾਂ ਦੁੱਧ ਦਾ ਲੰਗਰ ਲੱਗਿਆ ਹੋਇਆ। ਇਹਦਾ ਕਾਰਨ ਕੀ ਆ? ਇਹ ਦੁੱਧ ਦਾ ਲੰਗਰ ਕਿਉਂ ਲਾਇਆ ਗਿਆ? ਸ਼ਰਾਬ ਦੇ ਠੇਕੇ ਬੰਦ ਕਿਉਂ ਕਰਵਾਏ ਗਏ?
ਨਗਰ ਪੰਜਗਰਾਈ ਦੇ ਸਮੂਹ ਪੰਚਾਇਤਾਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਭਾਰਤੀ ਕਿਸਾਨ ਯੂਨੀਅਨ ਫਤਿਹ ਦੇ ਜਿੰਨੇ ਵੀ ਅਹੁਦੇਦਾਰ ਹੈ, ਉਹਨੂੰ ਵੀ ਇਸ ਲਈ ਵਧਾਈ ਦੇ ਪਾਤਰ ਹੈ, ਜਿਨ੍ਹਾਂ ਨੇ ਆਪਣੇ ਪਿੰਡ ਦੇ ਵਿੱਚ ਮੀਟ ਦੀਆਂ ਦੁਕਾਨਾਂ, ਸ਼ਰਾਬ ਦੇ ਠੇਕਾ ਬੰਦ ਕਰਕੇ ਉਹਨਾਂ ਸ਼ਹੀਦਾਂ ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਦੇਣ ਦਾ ਜਿਹੜਾ ਉਪਰਾਲਾ ਕੀਤਾ। ਮੈਂ ਉਹਨਾਂ ਸਾਰੇ ਨਗਰ ਨੂੰ, ਇਲਾਕਾ ਨਿਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ।
ਸ਼ਰਾਬ ਦੇ ਠੇਕੇ ਦੇ ਮੂਹਰੇ ਦੁੱਧ ਦਾ ਲੰਗਰ ਲਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਾਡੇ ਗੁਰੂ ਘਰਾਂ ਦੀਆਂ ਸਾਰੀਆਂ ਕਮੇਟੀਆਂ, ਪ੍ਰਧਾਨ ਤੇ ਸਮੂਹ ਨਗਰ ਨਿਵਾਸੀ ਤੇ BKU ਫਤਿਹ ਦੇ ਸਾਰੇ ਅਹੁਦੇਦਾਰ ਵੀਰ। ਇੱਕ ਗੱਲ ਦੇ ਵਿੱਚ ਮਨ ਦੇ ਵਿੱਚ ਬੜਾ ਦੁੱਖ ਸੀ ਵੀ ਜਦੋਂ ਆਹ ਦਿਨ ਚੱਲਦੇ ਆ ਸਾਹਿਬਜ਼ਾਦਿਆਂ ਦੇ, ਤਾਂ ਲੋਕ ਇੱਥੇ ਇਸ ਵੇਲੇ ਠੇਕੇ ਤੇ ਲੰਮੀਆਂ ਲੰਮੀਆਂ ਭੀੜਾਂ ਲੱਗੀਆਂ ਹੁੰਦੀਆਂ, ਉਵੇਂ ਮੀਟ ਦੀਆਂ ਦੁਕਾਨਾਂ ਤੇ ਤਾਂ ਹਰ ਵਾਰ ਸੋਚ ਲੈਂਦੇ ਸੀ, ਪਰ ਕਦੇ ਇਹ ਪੂਰ ਨਹੀਂ ਚੜ੍ਹਿਆ ਸੀ। ਐਤਕੀ ਅਸੀਂ ਇਹ ਫੈਸਲਾ ਲਿਆ, ਪਹਿਲਾਂ 2 ਦਿਨ ਦਾ ਸੀ, ਫਿਰ ਅਸੀਂ ਕਿਹਾ ਚਲੋ ਇੱਕ ਦਿਨ ਤਾਂ ਕਰੀਏ, 13 ਪੋਹ ਵਾਲੇ ਦਿਨ ਪਰਿਵਾਰ ਦਾ ਸਾਰੇ ਸ਼ਹੀਦੀ ਹੋਈ ਸੀ। ਸੋ ਅੱਜ ਅਸੀਂ ਇਸ ਕਰਕੇ ਠੇਕੇਦਾਰ ਨੇ ਪਹਿਲਾਂ 5-4 ਦਿਨਾਂ ਤੋਂ ਰਾਬਤਾ ਸਾਡਾ ਕਾਇਮ ਸੀ, ਤਾਂ ਅਸੀਂ ਅੱਜ ਠੇਕਾ ਬੰਦ ਕਰਵਾ ਕੇ ਤੇ ਸਾਡੇ 5-7 ਮੀਟ ਦੀਆਂ ਦੁਕਾਨਾਂ ਉਹ ਵੀ ਬੰਦ ਕਰਵਾ ਕੇ ਅਸੀਂ ਇਹ ਇੱਕ ਲੋਕਾਂ ਦੇ ਸਹਿਯੋਗ ਦੇ ਨਾਲ ਵਿਲੱਖਣ ਮਿਸਾਲ ਪੇਸ਼ ਕੀਤੀ ਹੈ ਵੀ ਮੇਰੇ ਹਿਸਾਬ ਦੇ ਨਾਲ ਇਹ ਪਹਿਲੀ ਵਾਰ ਹੋਇਆ ਹੋਵੇਗਾ ਵੀ ਠੇਕੇ ਦੇ ਅੱਗੇ ਜਿੱਥੇ ਸ਼ਰਾਬ ਦੀਆਂ ਲਾਈਨਾਂ ਲੱਗਦੀਆਂ ਸੀ, ਲੋਕ ਇੱਥੇ ਲੜਦੇ ਸੀ, ਮੰਦਾ ਬੋਲਦੇ ਸੀ, ਤਾਂ ਅੱਜ ਉੱਥੇ ਦੁੱਧ ਦੇ ਲੰਗਰ ਲੱਗੇ ਆ। ਇੱਥੋਂ ਦੀ ਮਾਤਾ ਭੈਣਾਂ ਵੀ ਜਾਂਦੀਆਂ, ਅੱਗੇ ਆਊਟਸਾਈਡ ਦੂਜੇ ਪਾਸੇ ਦੀ ਹੋ ਕੇ ਲੰਘਦੀਆਂ ਸੀ, ਤਾਂ ਅੱਜ ਉਹ ਇੱਧਰ ਦੀ ਹੋ ਕੇ ਸਾਰੇ ਦੁੱਧ ਪੀ ਕੇ ਇੱਥੋਂ ਦੀ ਜਾ ਰਹੇ।
ਸੋ ਬਹੁਤ ਵਧੀਆ ਪਿਰਤ ਪਾਈ ਹੈ ਜੀ ਇਹਨਾਂ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਫਤਿਹ ਨੇ, ਜਿੱਥੋਂ ਕਿ ਰੋਜ਼ਾਨਾ ਪੀਣ ਵਾਲੇ, ਕਿਉਂਕਿ ਪੀਣ ਵਾਲਿਆਂ ਦਾ ਟਾਈਮ ਵੀ ਹੋ ਚੁੱਕਿਆ ਇਸ ਵੇਲੇ, ਉਹ ਅੱਜ ਦੁੱਧ ਦਾ ਲੰਗਰ ਛਕ ਰਹੇ ਔਰ ਇਸ ਯੂਨੀਅਨ ਨੂੰ ਤੇ ਪਿੰਡ ਪੰਜਗਰਾਈ ਕਲਾਂ ਦੇ ਸਮੂਹ ਵਸਨੀਕਾਂ ਨੂੰ ਕਹਿ ਰਹੇ ਕਿ ਜੇ ਇਸ ਤਰ੍ਹਾਂ ਦਾ ਲੰਗਰ ਸਾਡਾ ਚੱਲਦਾ ਰਹੂਗਾ ਤਾਂ ਸ਼ਾਇਦ ਬਹੁਤੇ ਲੋਕ ਸਾਡੇ ਵਿੱਚੋਂ ਸ਼ਰਾਬ ਛੱਡ ਜਾਣਗੇ, ਕਿਉਂਕਿ ਦੁੱਧ ਦੇ ਵਿੱਚ ਬਹੁਤ ਤਾਕਤ ਆ, ਗੁਰੂ ਕਾ ਲੰਗਰ ਆ। ਇਹ ਜੋ ਗੁਰੂ ਕਾ ਲੰਗਰ ਆ ਜੀ, ਕਿਵੇਂ ਤਿਆਰ ਕੀਤਾ, ਕਿਹਦਾ ਸਹਿਯੋਗ ਹੋਇਆ ਪਿੰਡ ਵਾਸੀਆਂ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਰਤੀ ਕਿਸਾਨ ਯੂਨੀਅਨ ਫਤਿਹ ਨੇ ਇੱਕ ਮੀਟਿੰਗ ਕੀਤੀ, ਜਿਹਦੇ ਵਿੱਚ ਇਹ ਪ੍ਰੋਗਰਾਮ ਲਿਖਿਆ ਗਿਆ ਕਿ 11 ਤੋਂ 7 ਵਜੇ ਤੱਕ ਠੇਕੇ ਤੇ ਮੀਟ ਦੀਆਂ ਦੁਕਾਨਾਂ ਬੰਦ ਰੱਖਾਂਗੇ, ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ। ਇੱਕ ਹਫ਼ਤੇ ਦੇ ਵਿੱਚ ਸਾਡੇ ਗੁਰੂ ਨੇ ਸਾਰਾ ਪਰਿਵਾਰ ਵਾਰਤਾ ਤੇ ਅਸੀਂ ਉਹਦੇ ਲਈ ਇੱਕ ਦਿਨ ਕੱਢ ਸਕਦੇ ਹਾਂ।
ਇਹਦੇ ਲਈ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਸਾਡਾ ਸਹਿਯੋਗ ਦਿੱਤਾ ਤੇ ਅਸੀਂ ਫੈਸਲਾ ਲਿਆ ਤੇ ਅੱਜ ਦੁੱਧ ਦਾ ਲੰਗਰ ਚੱਲ ਰਿਹਾ। ਇਹਦੇ ਲਈ ਮੈਂ ਸਾਰੇ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਤੇ BKU ਫਤਿਹ ਦੇ ਜਿੰਨੇ ਵੀ ਅਹੁਦੇਦਾਰ ਆ, ਸਾਰਿਆਂ ਦਾ ਰਿਣੀ ਆ ਕਿ ਉਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਅੱਜ ਇਸ ਨੂੰ ਸਫਲ ਬਣਾਇਆ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੇਕਾ ਸ਼ਰਾਬ ਦੇਸੀ, ਠੇਕਾ ਸ਼ਰਾਬ ਅੰਗਰੇਜ਼ੀ, ਪਰ ਮੂਹਰੇ ਦੁੱਧ ਦਾ ਲੰਗਰ, ਇਹਦਾ ਕੀ ਕਾਰਨ ਆ ਜੀ ਸਰ?
ਤੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਨੂੰ ਯਾਦ ਕਰਦੇ ਹੋਏ ਇਹ ਨਵੀਂ ਪਿਰਤ ਜਿਹੜੀ ਪਾਈ ਆ ਭਾਰਤੀ ਕਿਸਾਨ ਯੂਨੀਅਨ ਫਤਿਹ ਤੇ ਸਾਰੇ ਵਰਕਰਾਂ ਦਾ ਤੇ ਸਮੂਹ ਨਗਰ ਨਿਵਾਸੀਆਂ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਪਿੰਡ ਦੇ ਵਿੱਚ ਠੇਕਾ ਬੰਦ ਕਰਵਾ ਕੇ ਤੇ ਦੁੱਧ ਦਾ ਲੰਗਰ ਚਲਾਇਆ। ਵਾਹਿਗੁਰੂ ਜੀ ਕਾ ਖਾਲਸਾ।
ਤੁਸੀਂ ਜੀ ਜ਼ਿਲ੍ਹਾ ਪ੍ਰਧਾਨ, ਇੱਕ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਤੁਹਾਨੂੰ ਠੇਕਾ ਬੰਦ ਕਰਵਾਉਣਾ, ਮੀਟ ਦੀਆਂ ਦੁਕਾਨਾਂ ਬੰਦ ਕਰਾਉਣੀਆਂ, ਇਹਦੇ ਵਿੱਚ ਕੋਈ ਦਿੱਕਤ ਵੀ ਆਈ ਹੋਊਗੀ?
ਦੇਖੋ, ਅਸੀਂ 5-4 ਦਿਨ ਪਹਿਲਾਂ ਮੀਟ ਵਾਲੀਆਂ ਦੁਕਾਨਾਂ ਵਾਲਿਆਂ ਨੇ ਸਾਡਾ ਇੰਨਾ ਸਹਿਯੋਗ ਕੀਤਾ ਕਿ ਉਹਨਾਂ ਨੇ ਕਹਿਤਾ ਬਈ ਯਾਰ ਟਾਈਮ ਨਾ ਭਾਵੇਂ ਤੁਸੀਂ ਕਰੋ, ਅਸੀਂ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੀ ਨਹੀਂ ਖੋਲ੍ਹਦੇ। ਥੋੜ੍ਹੀ ਜਿਹੀ ਦਿੱਕਤ ਆਈ ਠੇਕੇ ਵਾਸਤੇ, ਪਰ ਫਿਰ ਵੀ ਅਸੀਂ ਉਹ ਭਰਾ ਸੀ ਸਾਡਾ ਠੇਕੇਦਾਰ, ਅਸੀਂ ਉਹਦੇ ਨਾਲ ਗੱਲਬਾਤ ਕੀਤੀ ਵੀ ਯਾਰ ਤੂੰ ਇਸ ਤਰ੍ਹਾਂ ਨਾ ਕਰੀ, ਸਾਡਾ ਕੋਈ ਨਿੱਜੀ ਫਾਇਦਾ ਨਹੀਂ, ਵੀ ਇਹ ਥੋੜ੍ਹੀ ਆ ਵੀ ਅਸੀਂ ਠੇਕਾ ਬੰਦ ਕਰਵਾ ਕੇ ਅਸੀਂ ਵੀ ਆਪਦੀ ਸ਼ਰਾਬ ਵੇਚਣੀ ਆ।
ਹਾਂਜੀ ਵੀਰ ਜੀ, ਤੁਸੀਂ ਇੱਥੇ ਸਥਾਨਕ ਪਿੰਡ ਦੀ ਜੋ ਚੌਂਕੀ ਆ ਉਸ ਦੇ ਵਿੱਚ ਮੇਨ ਜ਼ਿੰਮੇਵਾਰੀ ਨਿਭਾ ਰਹੇ ਆ ਮੁਨਸ਼ੀ ਦੀ, ਕੀ ਕਹਿਣਾ ਚਾਹੋਗੇ ਜੋ ਅੱਜ ਪੰਜਗਰਾਈਂ ਕਲਾਂ ਦੇ ਵਸਨੀਕਾਂ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਫਤਿਹ ਨੇ ਅੱਜ ਗੁਰੂ ਸਾਹਿਬ ਦਾ ਪਰਿਵਾਰ ਸਾਰਾ ਉਹਨਾਂ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇਣ ਲਈ ਠੇਕਾ ਬੰਦ ਕਰਵਾ ਕੇ ਦੁੱਧ ਦਾ ਲੰਗਰ ਲਗਾਇਆ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੰਜਗਰਾਈਂ ਕਲਾਂ ਦੇ ਨਿਵਾਸੀਆਂ ਦਾ ਤੇ ਭਾਰਤੀ ਕਿਸਾਨ ਯੂਨੀਅਨ ਜਿਹੜੇ ਇਹਨਾਂ ਦੇ ਆਗੂ ਆ ਸਾਰਿਆਂ ਦਾ। ਬਹੁਤ ਵਧੀਆ ਉਹਨਾਂ ਨੇ ਜਿਹੜੀ ਇਹ ਗੁਰੂ ਸਾਹਿਬ ਤੇ ਉਹਨਾਂ ਦੇ ਪਰਿਵਾਰ ਦੇ ਨੂੰ ਸ਼ਰਧਾਂਜਲੀ ਭੇਟ ਕੀਤੀ ਆ ਤੇ ਅੱਗੇ ਵੀ ਅਸੀਂ ਇਸ ਲੋਕਾਂ ਨੂੰ ਵੀ ਇਹੀ ਸੁਨੇਹਾ ਦਿੰਦੇ ਹਾਂ ਵੀ ਇਸੇ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣ।
ਜਦੋਂ ਠੇਕਾ ਬੰਦ ਹੋਇਆ, ਕਿਉਂਕਿ ਠੇਕਾ ਬੰਦ ਹੋਣਾ ਕੋਈ ਆਮ ਗੱਲ ਨਹੀਂ ਗੀ, ਮੀਟਾਂ ਦੀਆਂ ਦੁਕਾਨਾਂ ਬੰਦ ਹੋ ਗਈਆਂ, ਤੁਹਾਨੂੰ ਕੋਈ ਕਠਿਨਾਈ ਦਾ ਸਾਹਮਣਾ ਕਰਨਾ ਪਿਆ ਠੇਕੇ ਬੰਦ ਕਰਾਉਣ ਵਾਸਤੇ?
ਨਹੀਂ ਜੀ ਨਹੀਂ, ਅਸੀਂ ਉਹਨਾਂ ਦੇ ਨਾਲ ਗੱਲ ਕੀਤੀ ਆ, ਬਸ ਇਹਨਾਂ ਨੇ ਸਾਡੇ ਕੋਲੇ ਬੇਨਤੀ ਕੀਤੀ ਸੀ, ਅਸੀਂ ਉਹਨਾਂ ਨੂੰ ਕਹਿਤਾ ਤੇ ਉਹਨਾਂ ਨੇ ਬੜੇ ਵੀ ਸਾਡਾ ਸਾਥ ਦਿੱਤਾ। ਉਹ ਕਹਿੰਦੇ ਵੀ ਕੋਈ ਗੱਲ ਨਹੀਂ ਵੀ ਅਸੀਂ ਬੰਦ ਕਰ ਦਿੰਦੇ ਹਾਂ।
ਸ਼ਹਾਦਤਾਂ ਦੇ ਦਿਨ ਚੱਲ ਰਹੇ ਆ ਤੇ ਇਹਨਾਂ ਦਿਨਾਂ ਦੇ ਵਿੱਚ ਹੀ ਗੁਰੂ ਸਾਹਿਬ ਦਾ ਸਾਰਾ ਪਰਿਵਾਰ, ਚਾਰੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਦੀ ਸ਼ਹੀਦੀ ਹੋਈ ਤੇ ਇਹ ਜਿਹੜੀ ਲੰਗਰ ਚੱਲ ਰਿਹਾ ਦੁੱਧ ਦਾ, ਇਹ ਪਿਰਤ ਤਾਂ ਪੁਰਾਤਨ ਹੈ। ਉਸੇ ਸਮੇਂ ਹੀ ਬਾਬਾ ਮੋਤੀ ਰਾਮ ਮਹਿਰਾ ਨੇ ਗੁਰੂ ਕੇ ਲਾਲਾ ਨੂੰ, ਮਾਤਾ ਗੁਜਰ ਕੌਰ ਨੂੰ ਹਕੂਮਤ ਤੋਂ ਚੋਰੀ ਜਾਣੀ ਉਹ ਦੁੱਧ ਪਿਆਉਂਦੇ ਰਹੇ। ਉਹਨਾਂ ਦੀ ਪਾਈ ਹੋਈ ਪਿਰਤ ਜਿਹੜਾ ਨਗਰ ਪੰਜਗਰਾਈ ਨੇ ਤੇ ਇਲਾਕੇ ਨੇ ਰਲ ਕੇ, BKU ਫਤਿਹ ਦੇ ਅਹੁਦੇਦਾਰਾਂ ਨੇ ਰਲ ਕੇ ਜਿਹੜੀ ਅੱਗੇ ਵਧਾਇਆ ਹੈ, ਇਸ ਲਈ ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਜਿਨ੍ਹਾਂ ਦਾ ਸਾਰਾ ਪਰਿਵਾਰ ਇਹ ਦੁੱਧ ਲਾਲਾ ਨੂੰ ਪਿਆਉਣ ਵਾਸਤੇ, ਮਾਤਾ ਗੁਜਰ ਕੌਰ ਨੂੰ ਪਿਆਉਣ ਵਾਸਤੇ ਸਾਰਾ ਹੀ ਪਰਿਵਾਰ ਉਹਨਾਂ ਦਾ ਕੋਹਲੂ ਦੇ ਵਿੱਚ ਪੀੜਤਾ ਸੀਗਾ ਤੇ ਉਹਨਾਂ ਦੀ ਵੀ ਇਹਨਾਂ ਸ਼ਹਾਦਤਾਂ ਦੇ ਸਮੇਂ ਉਹਨਾਂ ਦੀ ਵੀ ਬੜੀ ਯਾਦ ਆਉਂਦੀ ਹੈ। ਮੈਂ ਕਹਿੰਦਾ ਚੰਗਾ ਉਪਰਾਲਾ ਹੈ, ਜਿੱਥੇ ਹਰ ਰੋਜ਼ ਲੋਕ ਸ਼ਰਾਬ ਪੀਂਦੇ ਆ, ਬਾਬਾ ਮੋਤੀ ਰਾਮ ਮਹਿਰਾ ਦੁਆਰਾ ਪਾਈ ਹੋਈ ਪਿਰਤ ਅੱਜ ਲੋਕ ਉੱਥੋਂ ਦੁੱਧ ਪੀ ਰਹੇ ਆ। ਬੜਾ ਮਨ ਖੁਸ਼ ਹੋ ਰਿਹਾ। ਜਿੱਥੇ ਵਿਰਾਗ ਹੈ ਸ਼ਹਾਦਤਾਂ ਦਾ, ਉੱਥੇ ਖੁਸ਼ੀ ਵੀ ਹੋ ਰਹੀ ਹੈ ਕਿ ਸਾਡੇ ਲੋਕ ਉਹਨਾਂ ਪੁਰਾਤਨ ਰਵਾਇਤਾਂ ਨੂੰ ਕਾਇਮ ਰੱਖਦੇ ਆ।
ਮੈਂ ਪੈਗ ਲਾਉਣਾ, ਅੱਜ ਪੈਗ ਨਹੀਂ ਲਾਉਂਗਾ।
ਅੱਜ ਪੈਗ ਕਾਹਤੋਂ ਨਹੀਂ ਲਾਉਂਗੇ, ਠੇਕਾ ਬੰਦ ਕਰਕੇ ਜਾਂ ਵੈਸੇ?
ਨਹੀਂ, ਅੱਜ ਭਰਾਵਾਂ ਨਾਲ ਤੇ ਸਾਡੇ ਸਾਹਿਬਜ਼ਾਦੇ ਦਾ ਦਿਨ ਅਸੀਂ ਨਾਲ ਤੁਰਾਂਗੇ। ਅੱਜ ਇਹ ਦੁੱਧ ਹੀ ਪੀਤਾ, ਦੁੱਧ ਦੀ ਇੰਨੀ ਸ਼ਕਤੀ ਮਿਲ ਗਈ, ਸ਼ਰਾਬ ਨਾਲੋਂ ਜ਼ਿਆਦਾ ਨਸ਼ਾ ਇਹਨੂੰ।
ਸੋ ਵੀਰ ਜੀ ਦਾ ਕਹਿਣਾ ਹੈ ਕਿ ਲੰਗਰ ਵਿੱਚੋਂ ਅਸੀਂ ਦੁੱਧ ਛਕਿਆ ਤੇ ਦੁੱਧ ਵਿੱਚ ਹੀ ਮੈਨੂੰ ਉਹਨੂੰ ਸ਼ਕਤੀ ਮਿਲ ਗਈ, ਮੇਰਾ ਸ਼ਰਾਬ ਪੀਣ ਨੂੰ ਜੀ ਨਹੀਂ ਕਰਦਾ। ਇਸ ਲਈ ਵਧਾਈ ਦੇ ਪਾਤਰ ਆ ਪੰਜ ਗਰਾਈ ਕਲਾਂ ਦੇ ਵਾਸੀ ਜਿੰਨੇ ਵੀ ਹੈਗੇ ਆ। ਉਹ ਛੋਟਾ ਭਰਾ ਇਹ ਸ਼ਰਾਬ ਪੀਣ ਦਾ ਆਦੀ ਆ, ਪਰ ਅੱਜ ਇਹਨੇ ਸ਼ਰਾਬ ਨਹੀਂ ਪੀਤੀ, ਦੁੱਧ ਪੀਤਾ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ?
ਵੀਰ ਜੀ, ਮੈਂ ਇੱਥੇ ਆਇਆ ਸੀਗਾ ਦਾਰੂ ਪੀਣੀ, ਸਹੀ ਮਿਹਨਤ ਆ। ਮੇਰੇ ਵੀਰਾਂ ਦਾ ਲੰਗਰ ਲੱਗਾ ਹੋਇਆ ਸੀ ਤੇ ਇਹਨਾਂ ਨੇ ਅੱਜ ਮੈਂ ਇੱਥੋਂ ਦੁੱਧ ਪੀਤਾ। ਦੁੱਧ ਪੀਂਦੇ ਹੀ ਮੈਨੂੰ ਇੱਦਾਂ ਲੱਗਦਾ ਕਿ ਮੇਰਾ ਦਾਰੂ ਨੂੰ ਜੀ ਨਹੀਂ ਕਰਦਾ, ਕਿਉਂਕਿ ਗੁਰੂ ਮਹਾਰਾਜ ਦੇ ਵਿੱਚ ਇੰਨੀ ਸਿੱਖਿਆ ਕਿ ਕੋਈ ਵੀ ਆਦਮੀ ਦਾਰੂ ਨਹੀਂ ਪੀਗਾ, ਮੇਰਾ ਇਹ ਵਿਸ਼ਵਾਸ ਨਾ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ।
ਹੁਣ ਤੁਸੀਂ ਦੁੱਧ ਛਕਿਆ, ਤੁਹਾਨੂੰ ਕੋਈ ਸ਼ਰਾਬ ਦੀ ਤੋੜ ਤਾਂ ਨਹੀਂ ਲੱਗੀ ਮੈਂ ਸ਼ਰਾਬ ਹੀ ਪੀਣੀ ਹੈ?
ਨਹੀਂ ਜੀ, ਜਮਾਂ ਨਹੀਂ।
ਖੁਸ਼ ਆ ਤੁਸੀਂ ਇਸ ਦੁੱਧ ਦੇ ਲੰਗਰ ਦੇ?
ਪੂਰੇ ਪੂਰੇ।
ਹਾਂਜੀ, ਇੱਕ ਇੱਥੇ ਗੱਲ ਇਹ ਦੱਸਣ ਯੋਗ ਆ ਕਿ ਅੱਜ ਬਹੁਤ ਜ਼ਿਆਦਾ ਬੰਦੇ ਇੱਥੇ ਜੋ ਸ਼ਰਾਬ ਪੀਣ ਆਏ ਸੀ, ਅੱਗੇ ਆ ਕੇ ਉਹਨਾਂ ਨੇ ਦੁੱਧ ਦਾ ਲੰਗਰ ਵੇਖਿਆ, ਦੁੱਧ ਛਕਿਆ, ਉਹ ਕਹਿੰਦੇ ਸਾਡੀ ਅੱਜ ਐਨਰਜੀ ਸਾਨੂੰ ਸ਼ਰਾਬ ਜਿੰਨੀ ਬਣ ਗਈ, ਅੱਗੇ ਤੋਂ ਅਸੀਂ ਸ਼ਰਾਬ ਨਹੀਂ ਪੀਵਾਂਗੇ। ਉਹ ਸ਼ਰਾਬ ਨਾ ਪੀਣ ਦਾ ਵੀ ਪ੍ਰਣ ਕਰਕੇ ਗਏ ਆ। ਇਸ ਲਈ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਫਤਿਹ ਆ, ਉਹ ਵਧਾਈ ਦੀ ਪਾਤਰ ਆ। ਔਰ ਵੀਰ ਜੀ, ਤੁਸੀਂ ਇਹ ਸੇਵਾ ਕਰ ਰਹੇ ਆ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਜਿਹੜਾ ਤੁਸੀਂ ਠੇਕਾ ਬੰਦ ਕਰਾ ਕੇ ਦੁੱਧ ਦਾ ਲੰਗਰ ਲਾਇਆ?
ਪਹਿਲਾਂ ਤਾਂ ਸਾਰੇ ਪਿੰਡ ਦਾ ਧੰਨਵਾਦ ਜੀ, ਭਾਰਤੀ ਕਿਸਾਨ ਯੂਨੀਅਨ ਫਤਿਹ, ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਤੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਅੱਜ ਠੇਕੇ ਬੰਦ ਹੋਏ ਆ।
4:30 ਦਾ ਟਾਈਮ ਹੋ ਚੁੱਕਾ। ਜੋ ਹਰ ਰੋਜ਼ ਦੇ ਸ਼ਰਾਬ ਪੀਣ ਵਾਲੇ ਬੰਦੇ ਆ ਇੱਥੇ ਆ ਰਹੇ ਆ, ਪਰ ਇੱਥੇ ਆ ਕੇ ਉਹ ਜਦੋਂ ਲੰਗਰ ਛਕਦੇ ਆ, ਉਹਨਾਂ ਦਾ ਖੁਦ ਮੰਨਣਾ ਹੈ ਕਿ ਜਦੋਂ ਅਸੀਂ ਦੁੱਧ ਦਾ ਲੰਗਰ ਪੀਤਾ, ਸਾਡੀ ਐਨਰਜੀ ਇੰਨੀ ਬਣ ਚੁੱਕੀ ਕਿ ਸਾਨੂੰ ਸ਼ਰਾਬ ਪੀਣ ਦੀ ਲੋੜ ਨਹੀਂ ਪਈ। ਸੋ ਬਹੁਤ ਲੋਕ ਅੱਜ ਇੱਥੇ ਸ਼ਰਾਬ ਪੀਣ ਦੀ ਬਜਾਏ ਦੁੱਧ ਪੀ ਕੇ ਜਾ ਰਹੇ ਆ। ਤੇ ਸਮੁੱਚਾ ਪਿੰਡ ਵਾਸੀਆਂ ਦਾ ਕੀ ਕਹਿਣਾ ਚਾਹੋਗੇ ਜੀ?
ਹੈ ਨੰਗਾ ਬਹੁਤ ਜੀ, ਦੁੱਧ ਨਹੀਂ ਪੀਣਾ।
ਹੁਣ ਸ਼ਰਾਬ ਤਾਂ ਨਹੀਂ ਪੀਂਦੇ?
ਨਹੀਂ ਪੀਂਦੇ ਜੀ।
ਸ਼ਰਾਬ ਜਿੰਨੀ ਤਾਕਤ ਮਿਲ ਗਈ ਤੁਹਾਨੂੰ?
ਹਾਂਜੀ, ਮੈਗੀ ਜੀ।
ਕਿੰਨੀ ਸ਼ਰਾਬ ਪੀਂਦੇ ਸੀ ਅੱਗੇ?
ਮੈਂ ਬਹੁਤ ਪੀਂਦਾ ਜੀ ਬੰਦਾ ਜੀ।
ਅੱਜ ਪੀਤੀ ਆ?
ਹਾਂਜੀ, ਅੱਜ ਪੀਤੀ ਹੈ।
ਦੁੱਧ ਪੀਤਾ ਕਿ ਸ਼ਰਾਬ ਪੀਤੀ?
ਦੁੱਧ ਜੀ।
ਅੱਜ ਸ਼ਰਾਬ ਨਹੀਂ ਪੀਓਗੇ?
ਨਹੀਂ ਜੀ।
ਕੋਟਕਪੂਰਾ ਤੋਂ ਮੋਗਾ ਜਾਣ ਵਾਲਾ ਮੁੱਖ ਮਾਰਗ, ਜਿਸ ਤੇ ਪਹਿਲਾ ਪਿੰਡ ਵਸਿਆ ਹੈ ਪੰਜ ਗਰਾਈ ਕਲਾਂ। ਇਹ ਤੁਹਾਨੂੰ ਅਸੀਂ ਪੰਜ ਗਰਾਈ ਕਲਾਂ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਜੋ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਦੇ ਦਿਨ ਚੱਲ ਰਹੇ ਆ, ਇਹਨਾਂ ਦਿਨਾਂ ਦੇ ਵਿੱਚ ਲੋਕ ਤਰ੍ਹਾਂ ਤਰ੍ਹਾਂ ਦਾ ਸੋਗ ਮਨਾ ਰਹੇ ਆ, ਪਰ ਜੋ ਪਿੰਡ ਪੰਜ ਗਰਾਈ ਕਲਾਂ, ਇੱਥੋਂ ਦੀ ਇੱਕ ਕਿਸਾਨ ਜਥੇਬੰਦੀ ਆ ਭਾਰਤੀ ਕਿਸਾਨ ਯੂਨੀਅਨ ਫਤਿਹ, ਉਹਨਾਂ ਨੇ ਉਪਰਾਲਾ ਕੀਤਾ ਕਿ ਗੁਰੂ ਸਾਹਿਬ ਦੇ ਪਰਿਵਾਰ ਵਿਛੋੜੇ ਨੂੰ ਲੈ ਕੇ ਦੁੱਖ ਜ਼ਾਹਰ ਕਰਦੇ ਹੋਏ ਉਹਨਾਂ ਨੇ ਜੋ ਇਸ ਪਿੰਡ ਵਿੱਚ ਠੇਕੇ ਸੀਗੇ ਸ਼ਰਾਬ ਦੇ ਔਰ ਮੀਟ ਦੀਆਂ ਦੁਕਾਨਾਂ ਸੀਗੀਆਂ, ਉਹਨਾਂ ਨੂੰ ਬੰਦ ਕਰਵਾਇਆ। ਅਤੇ ਉਹਨਾਂ ਠੇਕੇ ਦੇ ਮੂਹਰੇ ਤੁਸੀਂ ਵੇਖ ਰਹੇ ਹੋ ਕਿ ਠੇਕਾ ਸ਼ਰਾਬ ਦੇਸੀ ਤੇ ਠੇਕਾ ਸ਼ਰਾਬ ਅੰਗਰੇਜ਼ੀ ਹੈ, ਉਹਨਾਂ ਠੇਕਿਆਂ ਦੇ ਮੂਹਰੇ ਦੁੱਧ ਦਾ ਲੰਗਰ ਲਗਾਇਆ ਹੋਇਆ ਹੈ। 5 ਵਜੇ ਦਾ ਸਮਾਂ ਹੋ ਚੁੱਕਾ। ਸ਼ਰਾਬੀ ਜੋ ਰੋਜ਼ ਸ਼ਰਾਬ ਪੀਣ ਵਾਲੇ ਆ, ਤੁਹਾਨੂੰ ਪਤਾ ਵੀ ਉਹਨਾਂ ਦੇ ਇਸ ਟਾਈਮ ਜਾਗਦੇ ਆ ਸੁਪਨੇ, ਉਹ ਠੇਕੇ ਤੇ ਆਉਂਦੇ ਆ, ਰੋਜ਼ਾਨਾ ਇੱਥੇ ਸ਼ਰਾਬ ਪੀਂਦੇ ਆ। ਪਰ ਅੱਜ ਉਹ ਆ ਰਹੇ ਆ ਇੱਥੇ ਆ ਕੇ ਜਦੋਂ ਹੈਰਾਨ ਹੁੰਦੇ ਆ ਕਿ ਠੇਕੇ ਤੇ ਸ਼ਰਾਬ ਦੀ ਬਜਾਏ ਦੁੱਧ ਦਾ ਲੰਗਰ ਵਰਤਾਇਆ ਜਾ ਰਿਹਾ, ਤੇ ਉਹ ਮਜਬੂਰੀ ਵਸ ਦੁੱਧ ਪੀਂਦੇ ਆ। ਔਰ ਦੁੱਧ ਪੀਣ ਤੋਂ ਬਾਅਦ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਆਖਿਆ ਕਿ ਸਾਨੂੰ ਇੰਨੀ ਐਨਰਜੀ ਜੋ ਸ਼ਰਾਬ ਤੋਂ ਬਣਦੀ ਆ ਉਹ ਦੁੱਧ ਤੋਂ ਬਣ ਗਈ ਆ, ਅਸੀਂ ਤਾਂ ਭੁੱਲੇ ਹੀ ਰਹੇ ਕਿ ਦੁੱਧ ਦੇ ਵਿੱਚ ਵੀ ਇੰਨਾ ਨਸ਼ਾ ਹੁੰਦਾ। ਸੋ ਗੁਰੂ ਕਾ ਲੰਗਰ ਆ, ਭਾਰਤੀ ਕਿਸਾਨ ਯੂਨੀਅਨ ਏਕਤਾ ਫਤਿਹ ਨੇ ਜੋ ਉਪਰਾਲਾ ਕੀਤਾ, ਲੋਕ ਉਸ ਦਾ ਤਰ੍ਹਾਂ ਤਰ੍ਹਾਂ ਨਾਲ ਧੰਨਵਾਦ ਕਰ ਰਹੇ ਔਰ ਪਰਿਵਾਰ ਵਿਛੋੜੇ ਨੂੰ ਜੋ ਸ਼ਹੀਦੀਆਂ ਦੇ ਦਿਨ ਚੱਲ ਰਹੇ ਆ ਉਹਨਾਂ ਨੂੰ ਆਪਣੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰ ਰਹੇ ਆ। ਉਹਨਾਂ ਦੇ ਪਰਿਵਾਰ ਨੂੰ, ਸਮੁੱਚੇ ਪਰਿਵਾਰ ਨੂੰ, ਸਾਹਿਬਜ਼ਾਦਾ ਜੋਰਾ ਸਿੰਘ, ਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ।
ਮਾਤਾ ਗੁਜਰੀ ਕੋਲ ਦੋ ਹੀਰੇ ਪਏ ਖੋਣ ਨੂੰ ਫਿਰਨ ਬੇਪੀਰੇ, ਉਹਨੂੰ ਇਤਨਾ ਫਿਕਰ ਬਸ ਖਾਏ, ਲੱਗਦਾ ਅਗਲਾ ਧਰਮ ਨੂੰ ਜਾਏ, ਲੱਗਦਾ ਅਗਲਾ ਧਰਮ ਨੂੰ ਜਾਏ। ਮਾਤਾ ਸੀ ਮਹਾਨ ਮਹਿਮਾ ਦੱਸੀਏ ਕਿ ਉਸ ਦੀ ਵਾਰੀ ਵਾਰੀ ਲਾਲਾਂ ਦੀਆਂ ਪਿੱਠਾਂ ਨੂੰ ਪਲੋਸਦੀ। ਕਦੇ ਦੇਖੇ ਛੋਟੜੇ ਨੂੰ, ਕਦੇ ਦੇਖੇ ਵੱਡੜੇ ਨੂੰ, ਕਦੇ ਦੇਖੇ ਛੋਟੜੇ ਨੂੰ, ਕਦੇ ਦੇਖੇ ਵੱਡੜੇ ਨੂੰ। ਮੁਖ ਚੁੰਮੇ ਤੇ ਇੰਜ ਫੁਰਮਾਏ, ਲੱਗਦਾ ਅਗਲਾ ਕਰਮ ਨੂੰ ਜਾਏ, ਲੱਗਦਾ ਅਗਲਾ ਕਰਮ ਨੂੰ ਜਾਏ। ਸੂਬੇ ਦੀ ਕਚਹਿਰੀ ਜਾ ਕੇ ਡੋਲਦਾ ਸਮੇਰ।
ਸੋ ਸ਼ਰਾਬ ਦੀ ਥਾਂ ਤੇ ਠੇਕੇ ਦੇ ਮੂਹਰੇ ਦੁੱਧ ਦਾ ਲੰਗਰ ਲਗਾਇਆ ਗਿਆ। ਭਾਰਤੀ ਕਿਸਾਨ ਯੂਨੀਅਨ ਏਕਤਾ ਫਤਿਹ ਨੇ ਉਪਰਾਲਾ ਕੀਤਾ। ਜੋ ਪਰਿਵਾਰ ਵਿਛੋੜਾ ਇਹਨਾਂ ਦਿਨਾਂ ਦੇ ਵਿੱਚ ਚੱਲ ਰਿਹਾ, ਸਮਾਗਮ ਚੱਲ ਰਹੇ, ਸ਼ਹੀਦੀ ਸਮਾਗਮ ਚੱਲ ਰਹੇ ਆ, ਸਿੱਖ ਸੰਗਤਾਂ ਉੱਥੇ ਜਾ ਕੇ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਹਨ, ਸਰਹੰਦ ਜਾ ਕੇ ਨਤਮਸਤਕ ਹੋ ਰਹੀਆਂ ਹਨ। ਉੱਥੇ ਪਿੰਡਾਂ ਪਿੰਡਾਂ ਦੇ ਵਿੱਚ ਵੀ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਭੇਟ ਲਈ ਤਰ੍ਹਾਂ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਹਨ। ਇਸੇ ਤਹਿਤ ਪਿੰਡ ਪੰਜ ਗਰਾਈ ਵਾਲਾਂ ਵਿੱਚ ਜੋ ਸ਼ਾਮ ਨੂੰ ਠੇਕੇ ਤੇ ਸ਼ਰਾਬ ਦੀ ਬਜਾਏ ਦੁੱਧ ਦਾ ਲੰਗਰ ਵਰਤਾਇਆ ਗਿਆ ਹੈ, ਸੰਗਤਾਂ ਸ਼ਮੂਲੀਅਤ ਕਰਦੀਆਂ। ਔਰ ਕਈਆਂ ਲੋਕਾਂ ਦਾ ਕਹਿਣਾ ਹੈ ਜੋ ਰੋਜ਼ ਦੇ ਸ਼ਰਾਬ ਦੇ ਆਦੀ ਸੀ ਕਿ ਅੱਜ ਅਸੀਂ ਦੁੱਧ ਪੀ ਲਿਆ, ਸਾਡਾ ਸ਼ਰਾਬ ਨੂੰ ਮਨ ਨਹੀਂ ਕਰ ਰਿਹਾ, ਅਸੀਂ ਅੱਗੇ ਤੋਂ ਸ਼ਰਾਬ ਹੀ ਨਹੀਂ ਪੀਵਾਂਗੇ।
ਇਹ ਵੀ ਮੇਰੇ ਲਾਲ ਦੀ ਨਿਸ਼ਾਨੀ ਇੱਕ ਆਖਰੀ ਸੀ, ਇਹ ਵੀ ਮੇਰੇ ਲਾਲ ਦੀ ਨਿਸ਼ਾਨੀ ਇੱਕ ਆਖਰੀ ਸੀ। ਉਹਨਾਂ ਇਹਨਾਂ ਨੇ ਵੀ ਕੱਲ ਨੂੰ ਪਰਾਏ, ਲੱਗ ਦਾਗ ਨਾ ਧਰਮ ਨੂੰ ਜਾਏ, ਲੱਗ ਦਾਗ ਨਾ ਧਰਮ ਨੂੰ ਜਾਏ। ਸੁਬਹ ਹੋਈ, ਲਾਲਾ ਨੂੰ ਜਲਾਦ ਲੈਣ ਆ ਗਿਆ, ਸਾਰੀ ਸਰਹੰਦ ਤੇ ਹਨੇਰਾ ਜਿਹਾ ਛਾ ਗਿਆ। ਮਾਤਾ ਜੀ ਦੇ ਚਿਹਰੇ ਤੇ ਅਲਾਹੀ ਨੂਰ ਜਾਪਦਾ ਸੀ, ਮਾਤਾ ਜੀ ਦੇ ਚਿਹਰੇ ਤੇ ਅਲਾਹੀ ਨੂਰ ਜਾਪਦਾ ਸੀ। ਉਹ ਜਾਂਦਿਆਂ ਨੂੰ ਇੰਜ ਸਮਝਾਏ, ਲੱਗ ਦਾਗ ਨਾ ਧਰਮ ਨੂੰ ਜਾਏ, ਲੱਗ ਦਾਗ ਨਾ ਧਰਮ ਨੂੰ ਜਾਏ, ਲੱਗ ਦਾਗ ਨਾ ਧਰਮ ਨੂੰ ਜਾਏ, ਲੱਗ ਦਾਗ ਨਾ ਧਰਮ ਨੂੰ ਜਾਏ।
ਦੁਨੀਆ ਭਰ ਦੇ ਵਿੱਚ ਇਹਨਾਂ ਸ਼ਹਾਦਤਾਂ ਨੂੰ ਅੱਜ ਵੱਖ-ਵੱਖ ਤਰੀਕੇ ਨਾਲ ਮਨਾਇਆ ਜਾਂਦਾ ਹੈ। ਆਪਣੇ ਆਪਣੇ ਤਰੀਕੇ ਨਾਲ ਸ਼ਰਧਾ ਦੇ ਮੁਤਾਬਕ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਂਦੇ ਆ। ਪੰਜ ਗਰਾਈ ਤੇ ਇਲਾਕਾ ਨਿਵਾਸੀਆਂ ਨੇ, BKU ਫਤਿਹ ਦੇ ਅਹੁਦੇਦਾਰਾਂ ਨੇ ਰਲ ਕੇ ਉਹਨਾਂ ਸ਼ਹੀਦਾਂ ਨੂੰ ਆਪਣੇ ਜਿਹੜਾ ਅਕੀਦਾ ਹੈ ਉਹ ਦੁੱਧ ਦਾ ਲੰਗਰ ਲਾ ਕੇ ਕੀਤਾ। ਮੈਂ ਉਹਨਾਂ ਸ਼ਹੀਦਾਂ ਦੇ ਚਰਨਾਂ ਵਿੱਚ ਸਮੂਹ ਨਗਰ ਨਿਵਾਸੀਆਂ ਵੱਲੋਂ, BKU ਫਤਿਹ ਵੱਲੋਂ ਕੋਟ-ਕੋਟ ਪ੍ਰਣਾਮ ਕਰਦਾ ਹਾਂ।
ਸਮੂਹ ਨਗਰ ਨਿਵਾਸੀ ਜੋ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਕੋਟਨ ਕੋਟ ਪ੍ਰਣਾਮ ਕਰਦੇ।
ਭਾਰਤੀ ਕਿਸਾਨ ਯੂਨੀਅਨ ਫਤਿਹ ਦੇ ਅਹੁਦੇਦਾਰਾਂ ਨੇ ਸਾਰਿਆਂ ਨੇ ਅੱਜ ਦੁੱਧ ਦੀ ਸੇਵਾ ਕੀਤੀ ਹੈ। ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਜਿਹੜੇ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਆ, ਉਹਨੂੰ ਅਸੀਂ ਕੋਟੀ ਕੋਟੀ ਪ੍ਰਣਾਮ ਕਰਦੇ।
ਪਰਿਵਾਰ ਵਿਛੋੜੇ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਨੂੰ ਅਦਾਰਾ ਪਹਿਰੇਦਾਰ ਅਤੇ Punjabi halat yv ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਕੋਟਨ ਕੋਟ ਪ੍ਰਣਾਮ ਕਰਦਾ ਹੈ।